ਤੁਸੀਂ ਦੇਖ ਰਹੇ ਹੋ Nawan Zamana TV ਤੇ ਮੈਂ ਹਾਂ ਜਗਦੀਸ਼ ਰਾਏ। ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਮਾਛੀਵਾੜਾ ਸਾਹਿਬ ਦੇ ਵਿੱਚ ਜਿਹੜੇ ਇਲੈਕਸ਼ਨ ਆ ਉਹ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਹੇ ਨੇ। ਜਿੱਦਾਂ ਕਿ ਆਪ ਦੀ ਸਰਕਾਰ ਆਪ ਦੇ ਦੁਆਰ ਦੇ ਜਿਹੜੇ ਐਮਸੀ ਖੜੇ ਨੇ। ਅੱਜ ਅਸੀਂ ਵਾਰਡ ਨੰਬਰ 7 ਦੇ ਵਿੱਚ ਬੀਬੀ ਰਜਿੰਦਰ ਕੌਰ ਦੇ ਕੋਲੋਂ ਆਏ ਆ, ਉਹਨਾਂ ਨਾਲ ਗੱਲ ਕਰਦੇ ਆ ਕਿ ਇਹਨਾਂ ਨੇ ਕੀ ਕੀ ਜਿਹੜੇ ਲੋਕਾਂ ਦੇ ਮੁੱਦੇ ਸੀ ਤੇ ਕਿੱਦਾਂ ਕਿੱਦਾਂ ਹੈਗੇ, ਲੋਕਾਂ ਦੀ ਜਿਹੜੀ ਭਾਵਨਾਵਾਂ ਕੀ ਕਹਿੰਦੀ ਪਈ ਆ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਪਹਿਲਾਂ ਵੀ ਕੰਮ ਕਰਾ ਰਹੇ ਹਾਂ ਅਸੀਂ, ਗਾਂਹ ਵੀ ਇੱਦਾਂ ਹੀ ਕਰਾਵਾਂਗੇ। ਜੋ ਸੀਵਰ, ਜੋ ਲਾਈਟਾਂ ਨੇ, ਸਭ ਕੰਮ ਹੁੰਦੇ ਰਹੇ, ਗਾਂਹ ਵੀ ਇੱਦਾਂ ਹੀ ਕਰਾਵਾਂਗੇ।
ਤੁਸੀਂ ਵੋਟ ਲੈਣ ਜਾ ਰਹੇ ਹੋ, ਕੀ ਕਹਿ ਰਹੇ ਨੇ ਲੋਕੀ?
ਵੋਟ ਇਹੀ ਲੈ ਰਹੇ ਵੀ ਸਾਡੇ ਕੰਮ ਹੋ ਰਹੇ ਨੇ ਤੇ ਗਾਂਹ ਵੀ ਕਰੋਗੇ, ਅਸੀਂ ਕਹਿੰਦੇ ਗਾਂਹ ਵੀ ਕਰਾਂਗੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹਾਂਜੀ।
ਤੁਸੀਂ ਵਾਰਡ ਨੰਬਰ 7 ਦੇ ਵਿੱਚ ਤੁਹਾਡੇ ਮੈਡਮ ਬੀਬੀ ਖੜੇ ਨੇ ਰਜਿੰਦਰ ਕੌਰ, ਤੁਸੀਂ ਇਹ ਵਾਰਡ ਨੂੰ ਜਿਹੜੇ ਵਾਸੀ ਨੇ ਉਹਨਾਂ ਨੂੰ ਕੀ ਜਿਹੜਾ ਵਿਸ਼ਵਾਸ ਦਵਾ ਰਹੇ ਹੋ, ਕੀ ਤੁਸੀਂ ਕਹਿਣਾ ਚਾਹੁੰਦੇ ਹੋ ਤੇ ਇਹਨਾਂ ਦੇ ਜਿਹੜੇ ਕੰਮ ਨੇ ਕੀ ਅਧੂਰੇ ਪਏ ਨੇ, ਕਿਹੜੇ ਕਰਾ ਸਕਦੇ?
ਇਹਨਾਂ ਦੇ ਜੀ ਜਿਹੜੇ ਕੰਮ ਨੇ ਲਾਈਟਾਂ ਦੇ, ਸੀਵਰ ਦੇ, ਉਹ ਸਾਰੇ ਕੰਮ ਅਸੀਂ ਕਰਾ ਰਹੇ ਹਾਂ। ਝਾੜੂ ਵਗੈਰਾ ਜੋ ਵੀ ਕੰਮ ਹੁੰਦਾ ਕਰਾ ਰਹੇ ਹਾਂ। ਬਾਕੀ ਜੋ ਇੱਕ ਦੋ ਸੜਕਾਂ ਰਹਿੰਦੀਆਂ, ਉਹ ਅਸੀਂ ਐਮਸੀ ਬਣਨ ਤੋਂ ਬਾਅਦ ਸਾਰੀਆਂ ਕਲੀਅਰ ਕਰਾ।
ਕੀ ਜਦ ਤੁਸੀਂ ਲੋਕਾਂ ਕੋਲ ਜਾਂਦੇ ਹੋ ਕਿੱਦਾਂ ਦਾ ਤੁਹਾਨੂੰ ਹੁੰਗਾਰਾ ਮਿਲ ਰਿਹਾ?
ਸਾਨੂੰ ਵਧੀਆ ਹੁੰਗਾਰਾ ਮਿਲ ਰਿਹਾ ਜੀ, ਸਾਡੀ ਸਪੋਰਟ ਕਰ ਰਹੇ ਨੇ ਲੋਕ। ਬਾਕੀ ਸਮਾਂ ਆਏ ਤੇ ਜਿਹੋ ਜਿਹਾ ਸਮਾਂ ਆਏ।
ਸਾਡੇ ਨਾਲ ਬਲਾਕ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਆਪਾਂ ਇਹਨਾਂ ਨਾਲ ਗੱਲ ਕਰਨੀ ਚਾਹਾਂਗੇ। ਕੀ ਕਹਿੰਦੇ?
ਮੈਂ ਬਲਾਕ ਪ੍ਰਧਾਨ ਰਣਜੀਤ ਸਿੰਘ ਛੌੜੀਆਂ, ਬਲਾਕ ਪ੍ਰਧਾਨ। ਮੈਂ ਧੰਨਵਾਦ ਕਰਦਾ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ, ਪੰਜਾਬ ਦੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦਾ ਤੇ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਕਲਸੀ ਜੀ ਦਾ, ਐਮਐਲਏ ਜਗਤਾਰ ਸਿੰਘ ਦਿਆਲਪੁਰਾ ਦਾ, ਜਿਨ੍ਹਾਂ ਨੇ ਸਾਡੇ ਦਲੀਪ ਸਿੰਘ ਜੀ ਮੱਲੀ, ਇਹਨਾਂ ਦੀ ਮਿਹਨਤ, ਇਹਨਾਂ ਨੇ ਜਦੋਂ ਵੀ ਪਾਰਟੀ ਨੇ ਇਹਨਾਂ ਨੂੰ ਕੰਮ ਕਿਹਾ, ਇਹਨਾਂ ਨੇ ਕਰੇ ਆ ਤੇ ਪਬਲਿਕ ਨੂੰ ਵੀ ਲੈ ਕੇ ਜਾਂਦੇ ਰਹੇ ਆ ਰੈਲੀਆਂ 'ਚ। ਹੁਣ ਵਾਰਡ ਦੇ ਕੰਮ ਕਰਾ ਰਹੇ ਹਨ। ਠੀਕ ਹੈ ਜੀ। ਇਹਨਾਂ ਦੀ ਧਰਮ ਪਤਨੀ ਰਜਿੰਦਰ ਕੌਰ ਮੱਲੀ ਜੀ ਖੜੇ ਨੇ। ਮੈਂ ਪਹਿਲਾਂ ਹੀ ਦੇਖ ਰਿਹਾ ਜੀ, ਮੈਨੂੰ 5, 4, 6 ਦਿਨ ਹੋ ਗਏ, ਮੈਂ ਜਦੋਂ ਵਾਰਡ 'ਚ ਜਾਂਦਾ ਇਹਨਾਂ ਦੇ ਕੰਮ ਬੋਲ ਰਹੇ ਨੇ। ਲੋਕ ਕਹਿ ਰਹੇ ਨੇ ਵੀ ਇਹ ਐਮਸੀ ਬਣਨ ਤੋਂ ਪਹਿਲਾਂ ਇਹ ਕੰਮ ਕਰਾ ਰਹੇ ਨੇ, ਜਿਵੇਂ ਕਿ ਲਾਈਟਾਂ ਹੋਈਆਂ, ਸੀਵਰੇਜ ਦਾ ਕੰਮ ਹੋਇਆ ਜਾਂ ਹੋਰ ਲੋਕਾਂ ਦੇ ਘਰੇਲੂ ਕੰਮ, ਇਹ ਆਪ ਹੋ ਕੇ ਕਚਹਿਰੀਆਂ ਜਾਂ ਥਾਣਿਆਂ 'ਚ ਜਾਂ ਹੋਰ ਕੰਮ ਕਰਾ ਰਹੇ ਨੇ। ਮੈਂ ਵਿਸ਼ਵਾਸ ਦਿਵਾਉਂਦਾ ਪਾਰਟੀ ਨੂੰ ਵੀ ਇਹ ਜਿੱਤਦੇ ਨੇ ਐਮਸੀ ਬਣ ਕੇ, ਵੀ ਇਹ ਜਿਹੜਾ ਵਾਰਡ ਦਾ ਨਰਕ ਆ, ਕਈ ਐਮਸੀਆਂ ਨੇ ਨਹੀਂ ਬਿਲਕੁਲ ਧਿਆਨ ਦਿੱਤਾ। ਮੈਂ ਵਿਸ਼ਵਾਸ ਦਿਵਾਉਂਦਾ ਐਮਸੀ ਲੋਕਾਂ ਦਾ ਜੋ ਫਤਵਾ ਇਹ ਲੋਕਾਂ ਨੇ ਦੇ ਦੇਣਾ, ਜਿਵੇਂ ਕਹਿੰਦੇ ਐਲਾਨ ਹੋ ਗਿਆ। ਠੀਕ ਹੈ ਜੀ। ਬਾਕੀ ਰਹਿ ਗਿਆ ਜੀ ਲੋਕਾਂ ਦਾ, 21 ਤਰੀਕ ਨੂੰ ਲੋਕਾਂ ਨੇ ਫਤਵਾ ਦੇ ਹੀ ਦੇਣਾ। ਮੈਂ ਘਰ ਘਰ ਜਾ ਕੇ, ਕੱਲੇ ਕੱਲੇ ਵੋਟਰ ਕੋਲ ਜਾ ਕੇ ਉਹ ਇਹਨਾਂ ਬਾਰੇ ਉਹ ਦੱਸਦੇ ਨੇ ਕਿ ਅਸੀਂ ਇਹਨਾਂ ਨੂੰ ਐਮਸੀ ਬਣਾਵਾਂਗੇ, ਵੀ ਅਸੀਂ ਕੰਮ ਤੁਹਾਡੇ ਕੋਲੋਂ ਲੈਣੇ ਆ। ਮੈਂ ਵਿਸ਼ਵਾਸ ਦਿਵਾਉਂਦਾ ਜੀ, ਇਹਨਾਂ ਨੂੰ ਐਮਸੀ ਲੋਕ ਬਣਾਉਣਗੇ ਤੇ ਕੰਮ ਲੋਕਾਂ ਇਹ ਵਾਰਡ ਦੇ ਵੱਧ ਤੋਂ ਵੱਧ ਕਰਕੇ ਦਿਖਾਵਾਂਗੇ। 8 ਜਿਹੜੇ ਸਾਡੇ ਉਮੀਦਵਾਰ ਆ, ਉਹ ਵੀ ਮਿਹਨਤ ਬਹੁਤ ਕਰ ਰਹੇ ਨੇ। ਮੈਂ ਕਹਿੰਦਾ ਪਰਮਾਤਮਾ ਸਾਡੀ ਜਿੱਤ ਵੱਧ ਤੋਂ ਵੱਧ। ਜਿਹੜੀ ਡੁੱਬੋਂ ਕਲੋਨੀ ਆ ਜੀ, ਅੱਜ ਤੱਕ ਜਿੰਨਾ ਚਿਰ ਪਹਿਲੀਆਂ ਸਰਕਾਰਾਂ ਜਾਂ ਅਕਾਲੀ ਜਾਂ ਕਾਂਗਰਸ ਨੇ, ਅੱਜ ਤੱਕ ਉਹਦਾ ਨਾ ਕੋਈ ਸੀਵਰੇਜ, ਨਾ ਕੋਈ ਗਲੀ ਦਾ ਪ੍ਰਬੰਧ। ਆਹ ਲੋਲੀਪੋਪ ਜੇ ਦੋ ਕੁ ਟਰੈਲੀਆਂ ਸਿੱਟਿਆ ਏ ਐਂਟੀ ਪਾਰਟੀ ਦੇ, ਸਾਡੇ ਕਾਂਗਰਸ ਪਾਰਟੀ ਜਾਂ ਹੋਰ ਅਕਾਲੀ ਦਲ ਕਹਿ ਦਈਏ ਜਾਂ ਬੀਜੇਪੀ ਦੇ ਕਹਿ ਦਈਏ, ਉਹ ਲੋਲੀਪੋਪ ਉਹਨਾਂ ਨੂੰ ਦੇ ਆਏ, ਦੋ ਚਾਰ ਮਿੱਟੀ ਦੀਆਂ ਟਰੈਲੀਆਂ ਸਿੱਟੇ ਆਏ ਕਿ ਤੁਹਾਡੀ ਸੜਕ ਬਣਾਵਾਂਗੇ। ਸੜਕ ਇੱਦਾਂ ਨਹੀਂ ਬਣਨੀ, ਐਮਸੀ ਸਾਹਿਬ ਲੋਕ ਨੇ ਇਹਨਾਂ ਨੂੰ ਬਣਾ ਦੇਣਾ। ਉਹ ਅਸੀਂ ਸੀਵਰੇਜ ਤੇ ਸੜਕਾਂ ਦਾ ਕੰਮ ਅਸੀਂ ਗਾਰੰਟੀ ਦਵਾਉਂਦੇ ਹਾਂ ਵੀ ਅਸੀਂ ਕਰਕੇ ਦਿਖਾਵਾਂਗੇ।
ਇੱਕ ਪ੍ਰਧਾਨ ਜੀ, ਜਿੱਦਾਂ ਪਿਛਲੇ ਦਿਨੀ ਜਿਹੜਾ ਸ਼ਹਿਰ ਦੇ ਵਿੱਚ ਰੌਲਾ ਪਿਆ ਕਿ ਆਮ ਆਦਮੀ ਪਾਰਟੀ ਨੇ ਸਾਡੇ ਨਾਲ ਧੱਕਾ ਕੀਤਾ, ਜਿਹੜੇ ਸੱਤ ਜਿਹੜੇ 6 ਕਾਂਗਰਸ ਦੇ ਤੇ ਇੱਕ ਆਜ਼ਾਦ ਉਮੀਦਵਾਰ ਦੇ ਕਾਗਜ਼ ਰੱਦ ਕਰਾਤੇ, ਇਹਦਾ ਕੀ ਕਾਰਨ ਹੋਇਆ?
ਦੱਸੋ ਜੀ, ਪਹਿਲਾਂ ਜੀ ਦੇਖੋ ਜੀ, ਸਰਕਾਰਾਂ ਆਪਸ ਵਿੱਚ ਸੀ, ਜਦੋਂ ਅਕਾਲੀ ਸੀ ਤਾਂ ਕਾਂਗਰਸ ਦੇ ਕਾਗਜ਼ ਸਹੀ ਕਰ ਦਿੰਦੇ ਤੇ ਜਦੋਂ ਕਾਂਗਰਸ ਦੇ ਅਕਾਲੀਆਂ ਦੇ ਹੁੰਦਾ ਸੀ। ਐਤਕੀ ਉੱਪਰ ਸਖਤਾਈ ਸੀਗੀ ਜੀ, ਸਾਡੇ ਵੀ ਤਾਂ ਇੱਕ ਵਾਰਡ 'ਚ ਹੋਏ ਹੀ ਨੇ, ਸਾਡੇ ਹੋਰ ਪਾਸੇ ਵੀ ਹੋਏ ਨੇ। ਅਸੀਂ ਤਾਂ ਕਹਿੰਦੇ ਨਹੀਂ ਵੀ ਸਾਸਾ ਹੋਏ, ਅਸੀਂ ਕੋਈ ਧੱਕਾ ਨਹੀਂ ਜੀ ਕਰਿਆ। ਜਿਵੇਂ ਕਿ ਕਾਨੂੰਨ ਦੇ ਆਧਾਰੇ ਤੇ ਹੋਏ ਨੇ, ਉਹ ਕਾਨੂੰਨ 'ਚ ਉਹਨਾਂ ਦੇ ਗਲਤ ਹੋਏ ਨੇ, ਕੀ ਹੋਏ ਨੇ ਇਹ ਮੈਨੂੰ ਪਤਾ ਨਹੀਂ ਜੀ, ਕਾਨੂੰਨ ਦੇ ਦਾਇਰੇ 'ਚ ਹੋਏ ਨੇ। ਇਹ ਨਹੀਂ ਹੈ ਵੀ ਸਾਡੀ ਸਰਕਾਰ ਨੇ ਧੱਕਾ ਕੀਤਾ, ਸਾਡੀ ਸਰਕਾਰ ਬਿਲਕੁਲ ਧੱਕਾ ਕਰਦੀ ਨਹੀਂ ਹੈਗੀ। ਅਸੀਂ ਆਮ ਲੋਕਾਂ ਨੇ ਸਾਨੂੰ ਚੁਣਿਆ ਹੋਇਆ, 92 ਐਮਐਲਏ ਬਣਾਏ ਨੇ, ਬਿਲਕੁਲ ਧੱਕਾ ਨਹੀਂ ਕਰਿਆ। ਇਹ ਜੋ ਕਾਨੂੰਨ ਦੇ ਦਾਇਰੇ 'ਚ ਜਿਹੜੇ ਰੱਦ ਹੋਏ ਨੇ। ਹਾਂਜੀ।